ਅਨੰਦਪੁਰ ਸਾਹਿਬ ਪਵਿੱਤਰ ਧਰਤੀ ਹੈ, ਦੇਸ਼ ਵਿਦੇਸ਼ ਤੋਂ ਇੱਥੇ ਯਾਤਰੂ ਆਉਂਦਾ ਹੈ। ਖਾਸ ਕਰਕੇ ਮੈਂ ਚਾਹੁੰਦਾ ਵੀ ਇੱਥੇ ਸਫਾਈ ਦਾ ਜਿਹੜਾ ਬਹੁਤ ਬੁਰਾ ਹਾਲ ਹੈ, ਉਹ ਠੀਕ ਕੀਤਾ ਜਾਵੇ। ਮੈਨੂੰ ਇਹ ਵੀ ਪਤਾ ਲੱਗਿਆ ਕਿ ਨੰਗਲ ਵੀ, ਕੀਰਤਪੁਰ ਸਾਹਿਬ ਵੀ, ਪੂਰੇ ਪੰਜਾਬ 'ਚ ਸਫਾਈ ਮੁਲਾਜ਼ਮਾਂ ਨੇ ਪ੍ਰਾਈਵੇਟ ਠੇਕੇ ਦੇ ਵਿਰੁੱਧ ਹੜਤਾਲ ਕੀਤੀ ਹੈ। ਮੈਂ ਗੌਰਮੈਂਟ ਤੋਂ ਪੁਰਜੋਰ, ਸੀਐਮ ਭਗਵੰਤ ਮਾਨ ਤੋਂ ਇਹ ਪੁਰਜੋਰ ਮੰਗ ਕਰਦਾ ਹਾਂ ਵੀ ਇਹਨਾਂ ਨੂੰ ਪੱਕੇ ਕੀਤਾ ਜਾਵੇ। ਇਹਨਾਂ ਦੀਆਂ ਜਾਇਜ਼ ਮੰਗਾਂ ਮੰਨ ਕੇ ਨਾ ਅਸੀਂ ਬਾਹਰ ਦੇ ਪ੍ਰਾਈਵੇਟ ਦੇ ਠੇਕੇਦਾਰ ਲਿਆਈਏ ਦਿੱਲੀ ਤੋਂ ਜਾਂ ਕਿਸੇ ਹੋਰ ਪਾਸੋਂ। ਇਹ ਸਾਰੇ ਹੱਕ ਇਹਨਾਂ ਨੂੰ ਆਪਣੇ ਕੋਲ ਰੱਖੋ, ਨਗਰ ਕੌਂਸਲਾਂ ਕੋਲ, ਜਾਂ ਇਹਨਾਂ ਨੂੰ ਇਹਨਾਂ ਦੇ ਹੱਕ ਦਿਓ। ਇਹਨਾਂ ਦੇ ਬਣਦੀ ਜਿਹੜੀਆਂ ਨੌਕਰੀਆਂ ਉਹ ਪੱਕੀਆਂ ਕੀਤੀਆਂ ਜਾਣ, ਇਹਨਾਂ ਦੀਆਂ ਮੰਗਾਂ ਤੁਰੰਤ ਮੰਨੀਆਂ ਜਾਣ, ਤਾਂ ਕਿ ਸ਼ਹਿਰ ਦਾ, ਅਨੰਦਪੁਰ ਸਾਹਿਬ, ਨੰਗਲ, ਰੋਪੜ ਜ਼ਿਲ੍ਹਾ, ਪੂਰੇ ਪੰਜਾਬ ਦਾ ਸਫਾਈ ਦਾ ਹਾਲ ਵਧੀਆ ਹੋ ਸਕੇ। ਜੋ ਕਿ ਇਹ ਕੰਮ ਕਰਦੇ ਨੇ, ਉਹ ਆਮ ਬੰਦਾ ਇੰਨਾ ਔਖਾ ਕੰਮ ਕੋਈ ਵੀ ਨਹੀਂ ਕਰ ਸਕਦਾ। ਇਸ- ਅਸੀਂ ਤਾਂ ਘਰਾਂ 'ਚ ਬੈਠੇ ਹੁੰਦੇ ਆ। ਸੋ ਇਸ ਕਰਕੇ ਸਾਰੇ ਸਵੇਰ ਤੋਂ ਲੈ ਕੇ ਰਾਤ ਤੱਕ ਸਫਾਈ ਦਾ ਔਖਾ ਕੰਮ ਜਿਹੜਾ ਹੈਗਾ ਉਹ ਕਰਦੇ ਨੇ। ਇਹਨਾਂ ਦੀਆਂ ਮੰਗਾਂ ਜ਼ਰੂਰ ਮੰਨੀਆਂ ਜਾਣੀਆਂ ਚਾਹੀਦੀਆਂ। ਹੋਰ ਭਾਵੇਂ ਕੋਈ ਵੱਡਾ ਮਹਿਕਮਾ ਹੋਵੇ, ਹੋਰ ਕੋਈ ਅਫਸਰ ਬੈਠੇ ਹੋਣ, ਉਹ ਮੰਗਾਂ ਭਾਵੇਂ ਚਾਰ ਦਿਨ ਲੇਟ ਮੰਨ ਲਓ, ਪਰ ਇਹਨਾਂ ਦੀ ਪੁਰਜੋਰ ਮੇਰੇ ਸ਼ਬਦਾਂ 'ਚ ਬੇਨਤੀ ਹੈ ਸੀਐਮ ਨੂੰ ਤੇ ਕੈਬਨਿਟ ਪੂਰੀ ਨੂੰ ਤੇ ਸਪੀਕਰ ਸਾਹਿਬ ਨੂੰ, ਸਾਡੇ ਜਿਹੜੇ ਲੋਕਲ ਮੰਤਰੀ ਹਰਜੋਤ ਸਿੰਘ ਬੈਂਸ ਨੂੰ, ਵੀ ਇਹਨਾਂ ਦੀਆਂ ਮੰਗਾਂ ਮਨਵਾ ਕੇ ਇਹਨਾਂ ਦਾ ਮਸਲਾ ਸੁਲਝਾਓ, ਤਾਂ ਕਿ ਆਉਣ ਵਾਲੇ ਦਿਨਾਂ 'ਚ ਸਾਡੀ ਜਿਹੜੀ ਸਰਕਾਰ ਦੀ ਤੁਹਾਡੀ 'ਚ ਬਿਹਤਰੀ ਹੋਏਗੀ। ਗਰੀਬ ਵਰਗ ਦੀ ਮੰਗਾਂ ਤੁਸੀਂ ਮੰਨ ਕੇ ਨਾ ਪੁੰਨ ਵੀ ਖੱਟੋਗੇ, ਜੱਸ ਵੀ ਖੱਟੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਹਿੰਦਾ ਜੀ, ਇਹ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਦੀ ਧਰਤੀ ਹੈ। ਇੱਥੇ ਸ਼ਹਿਰ ਦੇ ਵਿੱਚ ਬਹੁਤ ਗੰਦ ਪਿਆ ਹੈ। ਸਰਕਾਰ ਨੂੰ ਇਹਨਾਂ ਤੇ ਪਹਿਲ ਦੇ ਆਧਾਰ ਤੇ ਜਿਹੜੀਆਂ ਇਹਨਾਂ ਦੀਆਂ ਜਾਇਜ਼ ਮੰਗਾਂ ਸਾਡੇ ਸੇਵਾਦਾਰਾਂ ਦੀਆਂ, ਇਹ ਮੰਗਣੀਆਂ ਚਾਹੀਦੀਆਂ। ਪੁਰਜੋਰ ਅਪੀਲ ਕਰਦਾ ਵੀ ਸਭ ਤੋਂ ਵੱਧ ਇਹ ਸਫਾਈ ਵੱਲ ਧਿਆਨ ਕਰਨ ਤੇ ਇਸ ਕਰਕੇ ਜੋ ਕਿ ਸਾਰਾ ਸ਼ਹਿਰ ਸਾਫ਼ ਹੋ ਜਾਵੇ। ਬੜੇ ਦੂਰ ਦੂਰ ਤੇ ਇੱਥੋਂ ਬਾਹਰੋਂ ਯਾਤਰੀ ਆਉਂਦੇ ਤੇ ਸ਼ਹਿਰ ਦੇ ਵਿੱਚ ਬਹੁਤ ਗੰਦ ਫੈਲਿਆ ਵਾ। ਕੱਲ੍ਹ ਨੂੰ ਬਿਮਾਰੀ ਦਾ ਕੋਈ ਡਰ ਪੈਂਦਾ ਹੈ ਤਾਂ ਇਹਦੀ ਸਰਕਾਰ ਜ਼ਿੰਮੇਵਾਰ ਹੈ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਤੇ ਇਹਨਾਂ ਦੀਆਂ ਜਿਹੜੀਆਂ ਮੰਗਾਂ ਹੈ, ਉਹ ਜਾਇਜ਼ ਜੋ ਹੈ, ਉਹ ਮੰਗ ਕੇ ਪਹਿਲ ਦੇ ਆਧਾਰ ਤੇ ਇਹਨਾਂ ਨਾਲ ਫੈਸਲਾ ਕਰਨਾ ਚਾਹੀਦਾ।